Mera SatGuru Nanak channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਨਾ। ਮੈਂ ਕੁਝ ਕੁ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਬੜੀ ਦੁਖਦਾਈ ਖਬਰ ਹੈ ਤੇ ਬਿੱਲੀ ਨੇ ਪੰਜ ਲੋਕਾਂ ਦੀ ਜਾਨ ਲਈ ਹੈ। ਇੱਕ ਤੋਂ ਬਾਅਦ ਇੱਕ ਮੌਤ ਹੋਈ ਹੈ। ਇੱਕੋ ਘਰ ਦੇ ਵਿੱਚੋਂ ਚਾਰ ਜਨਾਜ਼ੇ ਉੱਠਣਗੇ, ਚਾਰ ਅਰਥੀਆਂ ਉੱਠਣਗੀਆਂ। ਬੜੀ ਮਨ ਨੂੰ ਦੁੱਖ ਲੱਗਿਆ ਇਹ ਖਬਰ ਪੜ੍ਹ ਕੇ, ਬਹੁਤ ਮਨ ਦੁਖੀ ਹੋਇਆ। ਸੋ ਸੱਚਾਈ ਮੈਂ ਤੁਹਾਡੇ ਨਾਲ ਜਿਹੜੀ ਹੈ ਸਾਫ਼ ਤੌਰ ਤੇ ਸਾਂਝੀ ਕਰਨੀ ਹੈ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੋਸ਼ਲ ਮੀਡੀਆ ਤੇ ਵੇਖਦੇ ਹੋ, ਕਾਫੀ ਖਬਰਾਂ ਜਿਹੜੀਆਂ ਨੇ ਸਾਡੇ ਤੱਕ ਪਹੁੰਚਦੀਆਂ ਨੇ, ਬਹੁਤ ਜ਼ਿਆਦਾ ਚੀਜ਼ਾਂ ਨੂੰ ਅਸੀਂ ਵੇਖਦੇ ਹਾਂ, ਸ਼ੇਅਰ ਵੀ ਕਰਦੇ ਹਾਂ। ਸੋ ਇੱਥੇ ਇੱਕ ਬੇਨਤੀ ਮੈਂ ਤੁਹਾਡੇ ਨਾਲ ਜਿਹੜੀ ਹੈ ਉਹ ਸਾਂਝੀ ਕਰਦੇ ਹਾਂ। ਇੱਕ ਬਿੱਲੀ ਨੇ ਘਰ ਦੇ ਲੋਕਾਂ ਦੀ ਜਾਨ ਲੈ ਲਈ। ਹੁਣ ਸੱਚਾਈ ਕੀ ਹੈ ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ, ਜਿੱਥਾਂ ਪਤਾ ਲੱਗਿਆ ਜਿੰਨਾ ਕੁ। ਮਹਾਰਾਸ਼ਟਰ ਦੇ ਵਿੱਚ ਇੱਕ ਬਿੱਲੀ ਨੂੰ ਬਚਾਉਣ ਲਈ ਪੰਜ ਲੋਕਾਂ ਦੀ ਜਾਨ ਚਲੀ ਗਈ। ਮਹਾਰਾਸ਼ਟਰ ਅਹਿਮਦਨਗਰ ਦੇ ਲੋਕਾਂ ਦੀ ਮੌਤ ਤੋਂ ਇਹ ਦਿਲ ਦਹਿਲਾ ਦੇਣ ਵਾਲੀ ਜਿਹੜੀ ਖਬਰ ਹੈ ਮਿਲੀ ਹੈ। ਛੇ ਲੋਕਾਂ ਨੇ ਖੂਹ ਦੇ ਵਿੱਚ ਛਾਲ ਮਾਰ ਦਿੱਤੀ। ਇਹ ਸਾਰੇ ਖੂਹ ਦੇ ਵਿੱਚ ਡਿੱਗੀ ਹੋਈ ਬਿੱਲੀ ਨੂੰ ਬਚਾਉਣਾ ਚਾਹੁੰਦੇ ਸੀ, ਪਰ ਪੰਜ ਲੋਕਾਂ ਦੀ ਜਾਨ ਚਲੀ ਗਈ। ਲੱਕ ਦੁਆਲੇ ਰੱਸੀ ਬੰਨ੍ਹ ਕੇ ਖੂਹ ਦੇ ਵਿੱਚ ਛਾਲ ਮਾਰਨ ਵਾਲੇ ਵਿਅਕਤੀ ਨੂੰ ਹੀ ਬਚਾਇਆ ਜਾ ਸਕਿਆ, ਹੋਰ ਕਿਸੇ ਨੂੰ ਨਹੀਂ। ਤੇ ਸੱਚਾਈ ਇਹ ਸੀ ਕਿ ਖੂਹ ਦੇ ਅੰਦਰ ਇੱਕ ਜ਼ਹਿਰੀਲੀ ਗੈਸ ਸੀ, ਜਿਸ ਨੂੰ ਪੋਇਜ਼ਨਸ ਗੈਸ ਆਪਾਂ ਕਹਿ ਸਕਦੇ ਹਾਂ, ਜਿਸ ਨਾਲ ਸਾਰਿਆਂ ਦਾ ਸਾਹ ਰੁਕ ਗਿਆ। ਮੰਨਿਆ ਜਾ ਗਿਆ ਹੈ ਕਿ ਪਸ਼ੂਆਂ ਦੇ ਗੋਹੇ ਚੋਂ ਇਹ ਗੈਸ ਨਿਕਲ ਰਹੀ ਸੀ। ਖੂਹ ਨੂੰ ਬਾਇਓਗੈਸ ਪਲਾਂਟ ਦੇ ਵਜੋਂ ਵਰਤਿਆ ਜਾ ਰਿਹਾ ਸੀ। ਇਸ ਤੋਂ ਅਣਜਾਣ ਉਹ ਜਿਹੜੇ ਲੋਕ ਸੀ, ਇਸ ਤੋਂ ਉਹ ਬਿਲਕੁਲ ਅਣਜਾਣ ਸੀ ਤੇ ਆਪਣੀ ਜਾਨ ਉਹਨਾਂ ਨੇ ਖਤਰੇ ਦੇ ਵਿੱਚ ਪਾ ਲਈ। ਤੇ ਅੱਜ ਸਾਡੇ ਲੋਕ ਵੀ ਆਪਣੀ ਜਾਨ ਖਤਰੇ ਦੇ ਵਿੱਚ ਖੁਦ ਪਾ ਰਹੇ ਨੇ। ਇੱਥੇ ਅਸੀਂ ਵੇਖਦੇ ਹਾਂ ਨਾ, ਬਹੁਤ ਕੁਝ ਇਹੋ ਜਿਹਾ ਚਲਾਇਆ ਜਾ ਰਿਹਾ। ਇਹ ਹਾਦਸਾ ਜਿਹੜਾ ਹੈ ਉਹ ਅਹਿਮਦਨਗਰ ਜ਼ਿਲ੍ਹੇ ਦੇ ਪਿੰਡ ਵਾਡਕੀ ਦੇ ਵਿੱਚ ਵਾਪਰਿਆ। ਨੌ ਅਪ੍ਰੈਲ ਦੀ ਰਾਤ ਨੂੰ ਇੱਕ ਬਿੱਲੀ ਜਿਹੜੀ ਹੈ ਖੂਹ ਦੇ ਵਿੱਚ ਡਿੱਗੀ। ਅਹਿਮਦਨਗਰ ਦੇ ਨੇਵਾਸਾ ਥਾਣੇ ਦੇ ਸੀਨੀਅਰ ਪੁਲਿਸ ਅਧਿਕਾਰੀ ਧਨੰਜੈ ਯਾਦਵ ਨੇ ਇਹ ਵੀ ਦੱਸਿਆ, ਕਹਿੰਦੇ ਖੂਹ ਵਿੱਚ ਕੁਝ ਲੋਕ, ਕੁੱਲ ਛੇ ਲੋਕ ਸੀ। ਬਚਾਅ ਟੀਮਾਂ ਨੇ ਪੰਜ ਲਾਸ਼ਾਂ ਬਰਾਮਦ ਕੀਤੀਆਂ ਨੇ, ਜਿਨ੍ਹਾਂ ਵਿੱਚੋਂ ਸਾਰੇ ਬਿੱਲੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਮਾਰੇ ਗਏ ਨੇ। ਇਹੋ ਹੀ ਪਤਾ ਲੱਗਿਆ ਕਿ ਉਹ ਲੋਕ ਜਿਹੜੇ ਨੇ ਇੱਦਾਂ ਮਰੇ ਨੇ। ਲੱਕ ਦੁਆਲੇ ਰੱਸੀ ਬੰਨ੍ਹ ਕੇ ਖੂਹ ਵਿੱਚ ਡਿੱਗੇ ਵਿਅਕਤੀ ਨੂੰ ਮੌਕੇ ਤੇ ਮੌਜੂਦ ਪੁਲਿਸ ਨੇ ਬਚਾ ਲਿਆ। ਵਿਅਕਤੀ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਬਿੱਲੀ ਨੂੰ ਬਚਾਉਂਦੇ ਹੋਏ ਜਾਨ ਗਵਾਉਣ ਵਾਲੇ ਉਹਨਾਂ ਪੰਜ ਲੋਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਭੇਜ ਦਿੱਤੀਆਂ ਗਈਆਂ ਨੇ। ਬੜੇ ਮਨ ਨੂੰ ਦੁੱਖ ਲੱਗਿਆ। ਖੂਹ ਨੂੰ ਬਾਇਓਗੈਸ ਪਲਾਂਟ ਵਜੋਂ ਵਰਤਣ ਵਾਲੇ ਇਹ ਜ਼ਰੂਰ ਧਿਆਨ ਰੱਖਿਆ ਕਰੋ, ਇੱਕ ਜ਼ਹਿਰੀਲੀ ਗੈਸ ਬਣਦੀ ਹੈ ਉਹਦੇ ਵਿੱਚ। ਕੱਲ੍ਹ ਇਹ ਹਾਦਸਾ ਵਾਪਰਿਆ।
ਤੇ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਉਹਨਾਂ ਨੂੰ ਕੀਤੀ ਜਾ ਰਹੀ ਹੈ। ਐਮਰਜੈਂਸੀ ਪ੍ਰਬੰਧਾਂ ਦੀ ਘਾਟ ਕਾਰਨ ਰਾਹਤ ਕਾਰਜਾਂ ਦੇ ਵਿੱਚ ਰੁਕਾਵਟ ਵੀ ਰਹੀ। ਘਟਨਾ ਦੇ ਦਸ ਘੰਟੇ ਬਾਅਦ ਜਿਹੜੀਆਂ ਨੇ ਉਹ ਲਾਸ਼ਾਂ ਉੱਥੋਂ ਬਰਾਮਦ ਹੋਈਆਂ ਨੇ, ਉਹ ਲਾਸ਼ਾਂ ਮਿਲੀ ਮਿਲ ਪਾਈਆਂ ਨੇ। ਉਹਨਾਂ ਨੂੰ ਬਾਹਰ ਕੱਢਿਆ ਗਿਆ, ਉਹਨਾਂ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਉਹਨਾਂ ਦਾ ਕਰਵਾਇਆ ਗਿਆ। ਅਚਾਨਕ ਹੋਈਆਂ ਇਹ ਮੌਤਾਂ ਕਾਰਨ ਕਾਫੀ ਲੋਕ ਡਰ ਗਏ ਨੇ। ਲੋਕ ਜਿਹੜੇ ਨੇ ਕਾਫੀ ਜ਼ਿਆਦਾ ਡਰੇ ਹੋਏ ਨੇ। ਮਨ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਚੱਲ ਰਹੇ ਨੇ, ਸਵਾਲ ਉਥਲ-ਪੁਥਲ ਹੋ ਰਹੇ ਨੇ। ਬਹੁਤ ਜ਼ਿਆਦਾ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਜਿਹੜੇ ਉਮੜੇ ਹੋਏ ਨੇ। ਉਹ ਇੱਥੇ ਮੈਂ ਤਾਂ ਕਰਕੇ ਬੇਨਤੀਆਂ ਕੀਤੀਆਂ ਨੇ ਕਿਉਂਕਿ ਸਾਡੇ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਹੈ ਉਹ ਬਿਲਕੁਲ ਪਤਾ ਨਹੀਂ ਹੈ। ਸਾਡੇ ਲੋਕ ਇਸ ਖਬਰ ਨੂੰ ਆਪਣੇ ਤੌਰ ਤੇ ਵਰਤ ਰਹੇ ਸੀ ਕਿ ਬਿੱਲੀ ਨੇ ਜਾਨ ਲੈ ਲਈ। ਹੁਣ ਕਈ ਪਤਾ ਕਹਿੰਦੇ ਸੀ ਕਿ ਬਿੱਲੀ ਜ਼ਹਿਰੀਲੀ ਚੀਜ਼ ਖਾ ਗਈ, ਬਿੱਲੀ ਹਲਕ ਗਈ, ਬਿੱਲੀ ਨੇ ਜੀ ਕੱਟ ਲਿਆ ਜੀ ਉਹਨਾਂ ਨੂੰ ਤੇ ਤਾਂ ਉਹਨਾਂ ਦੀ ਮੌਤ ਹੋ ਗਈ। ਲੋਕ ਆਪਣੇ ਘਰਾਂ ਦੇ ਵਿੱਚੋਂ ਬਿੱਲੀਆਂ ਨੂੰ ਭਜਾਉਣ ਲੱਗ ਗਏ, ਲੋਕ ਆਪਣੇ ਘਰਾਂ ਦੇ ਵਿੱਚ ਬਿੱਲੀਆਂ ਨੂੰ ਜਿਹੜਾ ਹੈ ਥਾਂ ਨਹੀਂ ਦੇ ਰਹੇ। ਕਹਿਣ ਤੋਂ ਭਾਵ ਵੀ ਲੋਕ ਇੰਨੇ ਡਰ ਗਏ, ਲੋਕਾਂ ਦੇ ਵਿੱਚ ਡਰ ਬਣ ਗਿਆ, ਬਿੱਲੀ ਤੋਂ ਲੋਕ ਡਰ ਰਹੇ ਨੇ, ਬੱਚਿਆਂ ਨੂੰ ਇਕੱਲਾ ਨਹੀਂ ਛੱਡ ਰਹੇ। ਮੈਂ ਕਹਿੰਦਾ ਡਰੋ ਨਾ ਵੀ ਇਹੋ ਜਿਹਾ ਕੁਝ ਨਹੀਂ ਹੈਗਾ। ਜਿਹੜਾ ਮੇਰਾ ਮਕਸਦ ਹੈ ਵੀਡੀਓ ਬਣਾਉਣ ਦਾ ਉਹ ਇਹ ਹੈ ਕਿ ਅਸਲ ਸੱਚਾਈ ਇਹ ਸੀ ਭੋਲੇ ਭੋਲਿਓ ਕਿ ਬਿੱਲੀ ਖੂਹ ਦੇ ਵਿੱਚ ਡਿੱਗ ਗਈ ਤੇ ਉਸ ਬਿੱਲੀ ਨੂੰ ਬਚਾਉਣ ਦੇ ਲਈ ਉਹ ਪਰਿਵਾਰ ਨੇ ਇੱਕ ਇਨਸਾਨੀਅਤ ਭਰਿਆ ਕੰਮ ਕੀਤਾ, ਪਰ ਸ਼ਾਇਦ ਉਹ ਬਚਾ ਨਹੀਂ ਸਕੇ। ਬਿੱਲੀ ਵੀ ਮਾਰੀ ਗਈ ਤੇ ਬਿੱਲੀ ਨੂੰ ਬਚਾਉਣ ਦੇ ਚੱਕਰ 'ਚ ਆਪ ਵੀ ਮਾਰੇ ਗਏ, ਕਿਉਂਕਿ ਉਹ ਗੈਸ ਦੇ ਕਾਰਨ ਇਹ ਜਿਹੜੀਆਂ ਮੌਤਾਂ ਹੋਈਆਂ ਨੇ। ਬਾਇਓਗੈਸ ਪਲਾਂਟ ਜਿਹੜਾ ਲਗਾਇਆ ਗਿਆ ਸੀ ਉਸ ਕਾਰਨ ਇਹ ਮੌਤਾਂ ਹੋਈਆਂ ਨੇ। ਇਹ ਨਾ ਭੁੱਲੋ ਵੀ ਉਹ ਜੇ ਅਸੀਂ ਆਪਣੇ ਘਰਾਂ ਦੇ ਵਿੱਚ ਵੀ ਵਰਤ ਰਹੇ ਹਾਂ, ਤੁਹਾਨੂੰ ਵੈਸੇ ਪਤਾ ਹੀ ਹੋਏਗਾ ਕਿ ਉਹਦੇ ਵਿੱਚ ਗੈਸ ਬਣਦੀ ਹੈ, ਇੱਕ ਜ਼ਹਿਰੀਲੀ ਗੈਸ ਜਿਹਦੇ ਨਾਲ ਜਾਨ ਜਾ ਸਕਦੀ ਹੈ। ਤੇ ਉਹ ਜ਼ਹਿਰੀਲੀ ਗੈਸ ਇੰਨੀ ਕੁ ਜ਼ਿਆਦਾ ਭਿਆਨਕ ਹੈ ਤੇ ਜਿਹੜਾ ਉਹਦੀ ਲਪੇਟ ਦੇ ਵਿੱਚ ਆ ਗਿਆ ਤੇ ਕੁਝ ਮਿੰਟਾਂ ਦੇ ਬਾਅਦ ਉਸਦੀ ਮੌਤ ਜਿਹੜੀ ਹੈ ਹੋ ਜਾਂਦੀ ਹੈ। ਕੁਝ ਮਿੰਟਾਂ ਦੇ ਬਾਅਦ ਹੀ ਉਸਦੀ ਮੌਤ ਹੁੰਦੀ ਹੈ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਕੁਝ ਮਿੰਟਾਂ ਬਾਅਦ ਹੀ ਉਸਦੀ ਮੌਤ ਹੁੰਦੀ ਹੈ। ਸੋ ਸਾਧ ਸੰਗਤ, ਇਹ ਸਭ ਕੁਝ ਹੋਇਆ ਤਾਂ ਆ ਕਿਉਂਕਿ ਉਹਨਾਂ ਲੋਕਾਂ ਦੀ ਮੌਤ ਹੋਈ, ਸੋ ਆਖਰ ਲੋਕ ਸਾਡੇ ਡਰ ਗਏ। ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇਕਰ ਅਸੀਂ ਵੀ ਆਪਣੇ ਘਰਾਂ ਦੇ ਵਿੱਚ ਇਹ ਚੀਜ਼ਾਂ ਵਰਤ ਰਹੇ ਹਾਂ ਤੇ ਥੋੜ੍ਹਾ ਜਿਹਾ ਸਾਵਧਾਨ ਜ਼ਰੂਰ ਰਹੋ। ਤੇ ਕਹਿੰਦੇ ਆ ਜੀ ਮੌਤਾਂ ਹੋ ਰਹੀਆਂ ਨੇ, ਮੌਤਾਂ ਹੋ ਰਹੀਆਂ ਨੇ, ਕੁਝ ਮੌਤਾਂ ਦੇ ਸਮਾਨ ਅਸੀਂ ਘਰ ਦੇ ਵਿੱਚ ਪੈਦਾ ਕੀਤੇ ਹੋਏ ਨੇ ਤਾਂ ਵੀ ਮੌਤਾਂ ਹੋ ਰਹੀਆਂ ਨੇ। ਮੈਨੂੰ ਮਾਫ ਕਰਿਓ, ਇਹ ਗੱਲ ਕਹਿਣੀ ਪੈ ਰਹੀ ਹੈ। ਕੁਝ ਮੌਤਾਂ ਦੇ ਸਮਾਨ ਅਸੀਂ ਘਰ ਦੇ ਵਿੱਚ ਜਿਹੜੇ ਨੇ ਬਣਾ ਕੇ ਰੱਖੇ ਹੋਏ ਨੇ, ਖੁਦ ਹੀ ਅਸੀਂ ਮੌਤਾਂ ਦੇ ਸ਼ਿਕਾਰ ਹੋ ਰਹੇ ਹਾਂ, ਖੁਦ ਹੀ ਅਸੀਂ ਜਿਹੜੀਆਂ ਨੇ ਮੌਤਾਂ ਨੂੰ ਦਾਵਤ ਦੇ ਰਹੇ ਹਾਂ। ਇਹਨਾਂ ਚੀਜ਼ਾਂ ਤੋਂ ਬਚਾਅ ਰੱਖੋ। ਪਹਿਲਾਂ ਲੋਕ ਖੂਹਾਂ ਤੋਂ ਡਰਦੇ ਸੀ, ਮੋਟਰਾਂ ਤੇ ਜਿਹੜੇ ਖੂਹ ਸੀ, ਫਿਰ ਲੋਕ ਉਹਨਾਂ ਲੋਕਾਂ ਤੋਂ ਡਰਨ ਲੱਗ ਗਏ ਜਿਹੜੇ ਆਪਣੇ ਘਰਾਂ ਦੇ ਵਿੱਚ ਚੱਲਦੇ ਹੁੰਦੇ ਸੀ, ਉਹ ਇੰਜਣ ਉਹ ਫਟ ਜਾਂਦੇ ਸੀ ਤੇ ਫਿਰ ਸਿਲੰਡਰਾਂ ਤੋਂ ਲੋਕਾਂ ਨੂੰ ਡਰ ਪਿਆ। ਸੋ ਆਖਰ ਬਹੁਤੀਆਂ ਸਮੇਂ-ਸਮੇਂ ਨਾਲ ਚੀਜ਼ਾਂ ਜਿਹੜੀਆਂ ਨੇ ਤਬਦੀਲ ਹੁੰਦੀਆਂ ਰਹੀਆਂ ਨੇ। ਇੱਥੇ ਅੱਜ ਲੋਕ ਜਿਹੜੇ ਨੇ ਬਿੱਲੀ ਤੋਂ ਡਰਨ ਲੱਗ ਗਏ ਤੇ ਬਾਇਓਗੈਸ ਤੋਂ ਡਰਨ ਲੱਗ ਗਏ, ਪਲਾਂਟਾਂ ਤੋਂ ਡਰਨ ਲੱਗ ਗਏ। ਸੋ ਆਖਰ ਮੈਂ ਬੇਨਤੀ ਕਰਾਂ ਵੀ ਡਰਨਾ ਬਿਲਕੁਲ ਜਾਇਜ਼ ਹੈ, ਪਰ ਉਹਨਾਂ ਚੀਜ਼ਾਂ ਦਾ ਜੇਕਰ ਸਹੀ ਇਸਤੇਮਾਲ ਕਰੋਗੇ ਤੇ ਡਰੋਗੇ ਨਹੀਂ। ਉਹ ਜਿਹੜਾ ਖੂਹ ਹੈ, ਉਹਦੇ ਵਿੱਚ ਇਹੋ ਜਿਹੀ ਸਥਿਤੀ ਬਣਾ ਕੇ ਰੱਖੋ ਵੀ ਗੈਸ ਜੇ ਬਣਦੀ ਵੀ ਹੈ ਤਾਂ ਬਾਹਰ ਨਿਕਲੀ ਜਾਵੇ ਤੇ ਉਹਦੇ ਵਿੱਚ ਇਕੱਠੀ ਨਾ ਹੋਵੇ, ਸਾਨੂੰ ਉਹਦਾ ਕੋਈ ਨੁਕਸਾਨ ਨਾ ਹੋਵੇ। ਤੇ ਇਹੋ ਜਿਹੇ ਹਿਸਾਬ ਨਾਲ ਕਿ ਉਹਦੇ ਵਿੱਚ ਸਾਡਾ ਕੋਈ ਬੱਚਾ ਜਾਂ ਕੋਈ ਜਾਨਵਰ, ਪੰਛੀ ਉਹਦੇ ਵਿੱਚ ਉਹਦੀ ਲਪੇਟ ਵਿੱਚ ਨਾ ਆ ਸਕੇ। ਇਹੋ ਜਿਹੇ ਹਿਸਾਬ ਨਾਲ ਇਹਨਾਂ ਚੀਜ਼ਾਂ ਦੀ ਵਰਤੋਂ ਕਰੋ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਚਾਹੇ ਕੋਈ ਪੰਛੀ, ਕੋਈ ਜਾਨਵਰ ਹੋਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਇਹੋ ਜਿਹੇ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਵਰਤੋ। ਤਾਂ ਕਰਕੇ ਮੈਂ ਇਹ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕੀਤੀਆਂ ਨੇ। ਸੋ ਕੋਸ਼ਿਸ਼ਾਂ ਕਰੋ ਆਪਣੇ ਆਪ ਨੂੰ ਸੇਫ ਰੱਖਣ ਦੀ। ਪਰਮਾਤਮਾ ਅੱਗੇ ਅਰਦਾਸ ਕਰੋ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।